ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋ। ਤੇ ਕਿਸੇ ਸੱਜਣ ਨੇ ਬੜਾ ਯਾਰ ਸੁੰਦਰ ਲਿਖਿਆ ਹੈ, ਜਿਹੜੇ ਆ ਵਿਹਲੇ ਬੈਠਣ ਵਾਲੇ ਮੁਕਾਬਲੇ ਹੋ ਰਹੇ ਆ ਨਾ, ਆ ਮੋਬਾਈਲ, ਇਹਦੇ ਤੇ ਕੰਮ ਦਾ ਵੀ ਬਹੁਤ ਕੁਝ ਆਉਂਦਾ ਹੈ। ਬਹੁਤ ਸਾਰੇ ਬੱਚੇ ਬਿਨਾਂ ਟਿਊਸ਼ਨ ਤੋਂ ਘਰੇ ਮੋਬਾਈਲ ਫੋਨ ਤੋਂ ਕਲਾਸਾਂ ਲੈ ਕੇ ਫ੍ਰੀ ਪੜ੍ਹ ਰਹੇ ਹੈ ਤੇ ਬਹੁਤ ਵਧੀਆ ਨੰਬਰ ਲੈ ਰਹੇ ਹੈ, ਫਸਟ ਪੋਜੀਸ਼ਨਾਂ ਵੀ ਆ ਰਹੀਆਂ ਬਹੁਤ ਸਾਰੇ ਬੱਚੇ। ਪਰ ਕੀ ਲਿਖਿਆ ਹੈ? ਕਹਿੰਦਾ ਬਿਨਾਂ ਸੀਜੇਰੀਅਨ ਦੇ ਬੱਚਾ ਦੁਨੀਆ ਤੇ ਆ ਨਹੀਂ ਰਿਹਾ, ਬਿਨਾਂ ਸਰਜਰੀ ਕੀਤਿਆਂ ਬੱਚਾ ਜਨਮ ਨਹੀਂ ਲੈ ਰਿਹਾ। ਜ਼ਮਾਨਾ ਐਸਾ ਆ ਗਿਆ, ਪਹਿਲਾਂ ਘਰਾਂ 'ਚ ਹੀ ਬੱਚੇ ਹੋ ਜਾਂਦੇ ਸੀ, ਦਾਈਆਂ ਕਰ ਦਿੰਦੀਆਂ ਸੀ, ਤੇ ਹੁਣ ਵਾਲੇ ਲੋਕਾਂ ਨੂੰ ਐਂ ਨਹੀਂ ਪਤਾ ਹੋਣਾ ਕਿ ਦਾਈ ਕਿਹਨੂੰ ਕਹਿੰਦੇ ਸੀ। ਤੇ ਬਿਨਾਂ ਵੈਂਟੀਲੇਟਰ ਤੋਂ ਬੰਦਾ ਦੁਨੀਆ ਤੋਂ ਜਾ ਨਹੀਂ ਰਿਹਾ, ਬਿਨਾਂ ਸਰਜਰੀ ਤੋਂ ਜਨਮ ਨਹੀਂ ਲੈ ਰਿਹਾ, ਬਿਨਾਂ ਵੈਂਟੀਲੇਟਰ ਤੋਂ ਜਾ ਨਹੀਂ ਰਿਹਾ। ਜਾਊ ਤਾਂ ਵੈਂਟੀਲੇਟਰ ਉੱਤੋਂ ਦੀ ਬਾਈਪਾਸ ਹੋ ਕੇ ਜਾਊਗਾ, ਕਿਉਂਕਿ ਡਾਕਟਰਾਂ ਨੇ ਉਹ ਆਂਦੇ ਐਂ ਕਰੀਏ ਆਪਾਂ ਇੱਕ ਦੋ ਰਾਤਾਂ ਇਹਨੂੰ ਮਰੇ ਪਏ ਨੂੰ ਰੱਖ ਲਓ ਤੇ ਚੱਲ ਬਿੱਲ ਬਣ ਜੂਗਾ, ਬਿੱਲ ਬ- ਆਹ ਜਿਹੜਾ ਬਿਜਲੀ ਦੇ ਬਿੱਲ ਬੁੱਲ ਤੇ ਉਤਲੇ ਬਿੱਲ ਆ ਉਹ ਭਰ ਲਾਂਗੇ। ਇਹ ਹਾਲਾਤ ਅੱਜ ਦੇ ਮਿੱਤਰੋ। ਪਹਿਲਾਂ ਕਹਿੰਦਾ ਦੁੱਖ ਸੁਣਨ ਵਾਲੇ ਬਹੁਤ ਮਿਲ ਜਾਂਦੇ ਸੀ, ਪਰ ਅੱਜ ਸੁਣਾਉਣ ਵਾਲਾ ਵੀ ਕੋਈ ਨਹੀਂ ਰਿਹਾ। ਆ ਫੋਨਾਂ ਨੇ ਨਾਸ ਮਾਰਤਾ। ਪਹਿਲਾਂ ਲੋਕ ਇੱਕ ਦੂਜੇ ਨੂੰ ਆਵਾਜ਼ਾਂ ਮਾਰਦੇ ਸੀ, ਅੱਜ ਦੇ ਜ਼ਮਾਨੇ 'ਚ ਮਿਊਟ ਕਰਦੇ ਐ, ਬਲੌਕ ਕਰਦੇ ਐ, ਅਨਫੋਲੋ ਕਰਦੇ ਐ। ਜਿਵੇਂ ਮੂਸੇ ਵਾਲੇ ਨੇ ਆਖਿਆ ਸੀ ਗਿੱਲ ਰੌਂਤੇ ਨੂੰ, ਕਹਿੰਦਾ ਤੂੰ ਮੈਨੂੰ ਕਦੋਂ ਅਨਫੋਲੋ ਕਰ ਰਿਹਾ? ਉਹ ਗੱਲ ਹੈ ਮਿੱਤਰੋ। ਪਹਿਲਾਂ ਹੱਸਣ ਲਈ ਲੋਕ ਚਿਹਰੇ ਵੇਖਦੇ ਸੀ, ਅੱਜ ਹੱਸਣ ਵਾਸਤੇ ਰੀਲਾਂ ਵੇਖਣੀਆਂ ਪੈ ਰਹੀਆਂ। ਰੀਲਾਂ ਬਨਾਉਟੀ ਖੁਸ਼ੀ ਲਿਆਉਣ ਵਾਸਤੇ ਰੀਲਾਂ ਅਗਲਾ ਸਕਰੋਲ ਕਰੀ ਜਾਂਦਾ, ਕਰੀ ਜਾਂਦਾ, ਹੱਸਣ ਵਾਸਤੇ ਕੁਝ ਬਹਾਨਾ, ਰੱਤਾ ਰੱਤੀ ਮਾਸਾ ਬਹਾਨਾ ਲੱਭਦਾ। ਅੱਗੇ ਸੁਣਿਓ। ਪਹਿਲਾਂ ਕਹਿੰਦਾ ਜ਼ਿੰਦਗੀ ਹੌਲੀ ਚੱਲਦੀ ਸੀ, ਧੀਰੇ ਚੱਲਦੀ ਸੀ, ਸ਼ਾਂਤ ਸੀ ਵਾਤਾਵਰਨ, ਪਰ ਅੱਜ ਜ਼ਿੰਦਗੀ ਤੇਜ਼ ਹੈ, ਅੰਦਰੋਂ ਬੰਦਾ ਖਾਲੀ ਹੈ। ਪਹਿਲਾਂ ਰਾਤਾਂ ਛੋਟੀਆਂ ਸੀ, ਸੁਣਿਓ, ਸਿਆਲ ਦੀਆਂ ਰਾਤਾਂ ਹੈ। ਪਹਿਲਾਂ ਰਾਤਾਂ ਛੋਟੀਆਂ ਸੀ ਤੇ ਨੀਂਦ ਡੂੰਘੀ ਸੀ, ਕਿਉਂਕਿ ਬੰਦਾ ਕਰਜ਼ਾ ਹੈ ਨਹੀਂ ਸੀ, ਬੈਂਕ ਨਹੀਂ ਆਏ ਸੀ, ਲਿਮਟਾਂ ਨਹੀਂ ਸੀ, ਕ੍ਰੈਡਿਟ ਕਾਰਡ ਦੇ ਫ੍ਰੀ ਦੇ ਪੈਸੇ ਨਹੀਂ ਸੀ।
ਪਰ ਅੱਜ ਰਾਤਾਂ ਕਹਿੰਦਾ ਲੰਮੀਆਂ ਤੇ ਨੀਂਦ ਹੈ ਜਿਹੜੀ ਉਹ ਕਿਤੇ ਖੋ ਗਈ ਹੈ, ਕਿਤੇ ਗਵਾਚ ਗਈ ਹੈ। ਪਹਿਲਾਂ ਪੈਸਾ ਘੱਟ ਸੀ ਲੋਕਾਂ ਕੋਲੇ ਮਿੱਤਰੋ, ਪਰ ਸੁੱਖ, ਸ਼ਾਂਤੀ, ਆਨੰਦ ਜ਼ਿਆਦਾ ਸੀ। ਪੈਸਾ ਘੱਟ ਸੀ, ਖੱਦਰ ਦੇ ਕੱਪੜੇ ਪਾ ਕੇ ਲੋਕ ਟਾਈਮ ਪਾਸ ਕਰ ਲੈਂਦੇ ਸੀ। ਘਰਾਂ 'ਚ ਖੱਦਰ ਤਾਣੀਆਂ ਬੁਣਦੀਆਂ ਬੀਬੀਆਂ, ਉੱਥੋਂ ਪੈਦਾ ਪਤਾ ਕਰ ਲੈਂਦੇ ਸੀ ਟਾਈਮ। ਪਰ ਅੱਜ ਪਹਿਲਾਂ ਪੈਸਾ ਘੱਟ ਸੀ, ਸੁੱਖ ਜ਼ਿਆਦਾ ਸੀ। ਅੱਜ ਪੈਸਾ ਬਹੁਤ ਹੈ ਪਰ ਹਰੇਕ ਬੰਦਾ ਦੁਖੀ ਹੈ। ਤੁਸੀਂ ਆਪਣੇ ਆਸੇ-ਪਾਸੇ, ਆਪਣੇ ਸਰਕਲ 'ਚ ਨਿਗਾਹ ਮਾਰ ਲਿਓ। ਪਹਿਲਾਂ ਕਹਿੰਦੇ ਜਨਮ ਘਰਾਂ 'ਚ ਹੁੰਦਾ ਸੀ ਤੇ ਅੱਜ ਜਨਮ ਵਾਰਡ 'ਚ ਹੁੰਦਾ ਹੈ ਤੇ ਮੌਤ ਆਈ ਸੀ ਯੂ ਦੇ ਵਿੱਚ ਹੁੰਦੀ ਹੈ। ਤਾਂ ਕਰਕੇ ਆ ਵਿਹਲੇ ਬੈਠਣ ਵਾਲਾ ਮੁਕਾਬਲਾ ਆਰਗੇਨਾਈਜ਼ਰ ਜਿਹੜੇ ਸੱਜਣ ਸੀ, ਘੋਲੀਆ ਕਲਾਂ ਵਾਲੇ, ਬੀਲੇ ਪਿੰਡ ਵਾਲੇ, ਗਹਿਲਾਂ ਪਿੰਡ ਵਾਲੇ, ਉਹਨਾਂ ਨੂੰ ਤਾਂ ਲੱਭਣਾ ਪੈ ਗਿਆ। ਪਰ ਇੱਕ ਮੇਰੀ ਬੇਨਤੀ ਹੈ, ਮੋਬਾਈਲ ਤੋਂ ਦੂਰ ਕਰਨ ਵਾਸਤੇ ਜਿਹੜੀਆਂ ਗੱਲਾਂ ਤੋਂ ਆਪਾਂ ਦੂਰ ਚਲੇ ਗਏ, ਇੱਕ ਦੂਜੇ ਨਾਲ ਵਨ ਟੂ ਵਨ ਕਰਨੋਂ ਹਟ ਗਏ, ਇਹ ਗੱਲਾਂ ਜ਼ਰੂਰ ਜਿਹੜੇ ਭਰਾ ਕੰਪੀਟੀਸ਼ਨ ਰੱਖਣ ਉਹ ਇਜਾਜ਼ਤ ਦਿਆ ਕਰੋ ਕਿ ਬੰਦੇ ਗੱਲਾਂ ਮਾਰਦੇ ਰਹਿਣ, ਤਾਸ਼ ਖੇਡਣ, ਸੱਜਣਤਾਈ ਰਵੇ, ਇਹ ਇਜਾਜ਼ਤ ਜ਼ਰੂਰ। ਤੇ ਦੂਜੀ ਗੱਲ, ਬਹੁਤ ਸਾਰੇ ਕਮੈਂਟ ਆਏ ਮੇਰੀ ਪੋਸਟ ਥੱਲੇ, ਭਰਾ ਕਹਿੰਦੇ ਯਾਰ ਇੰਨਾ ਟਾਈਮ ਤੀਹ ਘੰਟੇ ਪਿਸ਼ਾਬ ਰੋਕ ਕੇ ਰੱਖਣਾ ਤਾਂ ਕਿਡਨੀ 'ਚ ਨੁਕਸ ਪੈ ਸਕਦਾ। ਤਾਂ ਮੇਰੇ ਭਰਾ ਫੇਰ ਉੱਥੇ ਜਾਣਾ। ਤੰਦਰੁਸਤੀ ਵਾਸਤੇ ਤਾਂ ਇਹ ਕੁਝ ਤੁਸੀਂ ਔਰਗਨਾਈਜ਼ ਕੀਤਾ ਨਾ ਕਿ ਵਿਹਲੇ ਬੈਠਣ ਵਾਲਾ ਬੰਦਾ ਵਿਹਲਾ ਬੈਠ ਕੇ ਮੈਡੀਟੇਸ਼ਨ ਕਰੇ, ਪਰ ਐ ਨਹੀਂ ਵੀ ਸਿੱਧਾ ਹੀ ਬੰਦਾ ਬੱਚੇ ਨੂੰ ਪਹਿਲਾਂ ਕੇਜੀ ਕਲਾਸ ਚੋਂ ਉੱਪਰ ਲੈ ਕੇ ਆਇਆ ਜਾਂਦਾ। ਤੇ ਜੇ ਆਪਾਂ ਸਿੱਧਾ ਹੀ ਕਹਿ ਦਈਏ ਚੱਲ ਬਈ ਤੂੰ ਐਮ ਏ 'ਚ, ਨੋ, ਉਹਨੇ ਸਿਲੇਬਸ ਕਲੀਅਰ ਨਹੀਂ ਕਰਨਾ। ਤਾਂ ਇਹ ਮੇਰੀ ਬੇਨਤੀ ਹੈ, ਸ਼ੇਅਰ ਕਰੋ ਮੇਰੇ ਭਰਾ ਜੇਕਰ ਗੱਲਾਂ ਚੰਗੀਆਂ ਲੱਗੀਆਂ ਤਾਂ। ਸਤਿ ਸ਼੍ਰੀ ਅਕਾਲ।